ਰੱਬ ਵੀ ਵੈਰੀ ਆ, ਉਹ ਦੂਜਾ ਵੈਰੀ ਨੇ ਸਰਕਾਰਾਂ। ਉਹ ਜੱਟ ਦਾ ਰੱਬ ਵੀ ਵੈਰੀ ਆ, ਦੂਜਾ ਵੈਰੀ ਨੇ ਸਰਕਾਰਾਂ। ਜੈ ਜਨਤਾ, ਜੈ ਸੰਘਰਸ਼। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ, ਹਮੇਸ਼ਾ ਲੜਨ ਵਾਲੇ ਲੋਕਾਂ ਦੀ। ਸੋ ਜੱਗ ਸਿੰਘ ਜੀ ਸੇਖੋਂ ਸਾਹਿਬ ਬਹੁਤ ਸਾਰਾ ਮਾਣ ਕਰਕੇ ਗਏ ਨੇ। ਮੈਂ ਬੇਨਤੀ ਕਰੂੰਗਾ ਇਹ ਸਾਰੇ ਪੈਸੇ ਜਥੇਬੰਦੀ ਦੇ ਪਰਚੀ ਕੱਟੀ ਜਾਵੇ। ਸੋ ਸੱਚੇ ਪਾਤਸ਼ਾਹ, ਮੈਂ ਇੱਕ ਗੱਲ ਹੋਰ ਕਹੂੰਗਾ, ਇਹ ਜਿਹੜੇ ਇਨਸਾਨ ਨੇ ਜੱਗ ਸਿੰਘ ਜੀ ਸਾਡੇ ਫੌਜੀ ਸਾਹਿਬ, ਬਾਈ ਚਮਕੌਰ ਸਿੰਘ ਜੀ ਮੇਰਾ ਕਲਾਸ ਫੈਲੋ ਆ, ਕਿਉਂਕਿ ਲੋਕਾਂ ਦੇ ਘਰਾਂ 'ਚ ਜਾ ਕੇ ਮੰਗਣਾ ਬਹੁਤ ਔਖਾ। ਮੇਰੇ ਵਰਗਾ ਪੰਜ ਸੌ ਰੁਪਈਆ ਕੱਢ ਕੇ ਦੇ ਕੇ ਨਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦਾ, ਯਾਰ ਇਹ ਐਂ ਕਰਦੇ ਨੇ, ਐਂ ਕਰਦੇ ਨੇ। ਦੋਸਤੋ, ਜੇ ਕਿਸਾਨ ਜਥੇਬੰਦੀਆਂ ਖਤਮ ਹੋ ਗਈਆਂ, ਆਪਣਾ ਸਾਰਾ ਵਜੂਦ ਖਤਮ ਹੋ ਜਾਣਾ। ਇਹਨਾਂ ਨੂੰ ਵੱਧ ਤੋਂ ਵੱਧ ਫੰਡ ਦਿਆ ਕਰੋ। ਜਿਹੜੀਆਂ ਭੈੜੀਆਂ ਗੱਲਾਂ ਨੇ ਕਈ ਬੰਦੇ ਕਰਦੇ ਨੇ ਯਾਰ ਫੰਡ ਖਾਣ ਦੀਆਂ ਗੱਲਾਂ, ਇਹ ਸਾਰੇ ਆਪਦੇ ਘਰੇ ਵਧੀਆ ਰੋਟੀ ਖਾਂਦੇ ਨੇ, ਰਾਜੇ ਪੁੱਜਦੇ ਘਰਾਂ ਦੇ ਨੇ ਲੀਡਰ। ਮੈਂ ਇਹਨਾਂ ਨੂੰ ਫੇਰ ਸਲਾਮ ਕਰਦਾ ਜਿਹੜੇ ਕੰਮ ਛੱਡ ਕੇ ਆਪਣੇ ਸੰਘਰਸ਼ਾਂ 'ਚ ਤੁਰਦੇ ਨੇ। ਸੋ ਮੈਂ ਵੱਧ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਗੁਰਦੁਆਰੇ ਬੇਸ਼ੱਕ ਘੱਟ ਮੱਥਾ ਟੇਕ ਦਿਆ ਕਰੋ, ਉੱਥੇ ਕੋਈ ਲੋੜ ਨਹੀਂ, ਉੱਥੇ ਪਹਿਲਾਂ ਹੀ ਆਪਣੇ ਬਹੁਤ ਸੱਚੇ ਪਾਤਸ਼ਾਹ ਦੇ ਫੰਡ ਨੇ, ਪਰ ਇਹਨਾਂ ਜਥੇਬੰਦੀਆਂ ਨੂੰ ਫੰਡ ਜ਼ਰੂਰ ਦਿਆ ਕਰੋ। ਸੋ ਇਹ ਸਾਰੇ ਫੰਡ ਚੱਕ ਕੇ ਮੈਂ ਬੇਨਤੀ ਕਰੂੰਗਾ ਪਰਚੀ ਕੱਟੀ ਜਾਵੇ। ਸੋ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਯੂਨੀਅਨ ਏਕਤਾ ਜਿੰਦਾਬਾਦ, ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।